ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਬੜੀ ਤੇਜ਼ੀ ਨਾਲ ਵੱਧ ਗਈ ਤੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਵੀ ਦੁੱਧ ਦੀ ਫੈਟ ਤੇ ਗ੍ਰੈਵਿਟੀ ਬਹੁਤ ਘਟ ਰਹੀ ਹੈ। ਜਿਹੜੀ ਫੈਟ ਹੈ ਉਹ ਘਟਣਾ ਵੀ ਰੇਟ ਬਹੁਤ ਘਟਦਾ ਹੈ, ਕਿਉਂਕਿ ਹੁਣ ਦੁੱਧ ਘਟ ਜਾਂਦਾ ਹੈ, ਕਈ ਲੋਕਾਂ ਦਾ 15-20% ਤੱਕ, 30% ਤੱਕ ਵੀ ਦੁੱਧ ਘਟ ਜਾਂਦਾ ਹੈ। ਸੋ ਜੇ ਫੈਟ ਘਟ ਜੇ ਤਾਂ ਬਹੁਤ ਵੱਡੀ ਪ੍ਰੋਬਲਮ ਬਣਦੀ ਹੈ। ਦੂਜੇ ਨੰਬਰ 'ਤੇ ਜੇ ਗ੍ਰੈਵਿਟੀ ਘਟ ਜਾਂਦੀ ਹੈ, SNF ਘਟ ਜਾਂਦੀ ਹੈ, ਤਾਂ ਉਹ ਬੜਾ ਵੱਡਾ ਮਸਲਾ ਹੈ, ਕਿਉਂਕਿ ਦੁੱਧ ਦੇ ਵਿੱਚ ਪ੍ਰੋਟੀਨ ਜਿਹੜੀ ਹੈਗੀ, ਬਹੁਤ ਸਾਰੀਆਂ ਕੰਪਨੀਆਂ ਪ੍ਰੋਟੀਨ ਟੈਸਟ ਕਰਦੀਆਂ, ਜਿਵੇਂ 3.5 ਦੇ ਨੇੜੇ ਪ੍ਰੋਟੀਨ 3.5 ਦੇ ਨੇੜੇ ਹੋਣੀ ਚਾਹੀਦੀ। ਜੇ ਇੱਕ ਪੁਆਇੰਟ ਵੀ ਘੱਟ ਜੇ, 3.4 ਰਹਿ ਜੇ, ਤਾਂ ਉਹਦੇ ਨਾਲ ਦੁੱਧ ਦੀ ਕਾਟ ਵੀ ਲੱਗਦੀ ਹੈ ਰੇਟ ਦੀ, ਅਤੇ ਉਹਦੇ ਨਾਲ ਇੱਕ ਹੋਰ ਫਰਕ ਜਿਹੜਾ ਪੈਂਦਾ ਉਹ ਕੀ ਹੁੰਦਾ ਵੀ ਕਈ ਵਾਰੀ ਕੰਪਨੀਆਂ ਦੁੱਧ ਨਹੀਂ ਚੱਕਦੀਆਂ ਹੈਗੀਆਂ। ਬਹੁਤ ਸਾਰੀਆਂ ਕੰਪਨੀਆਂ ਹੈਗੀਆਂ, ਨੈਸਲੇ ਹੈ, ਹੋਰ ਵੀ ਕਈ ਕੰਪਨੀਆਂ ਹੈਗੀਆਂ, ਸੁਪਰ ਹੈ ਜਿਵੇਂ। ਸੋ ਹੱਲ ਕੀ ਹੈ ਫੈਟ ਗ੍ਰੈਵਿਟੀ ਦਾ? ਸਭ ਤੋਂ ਪਹਿਲਾ ਹੱਲ ਕੀ ਹੈ ਵੀ ਜਿਨ੍ਹਾਂ ਨੇ ਫੋਗਰ ਅਤੇ ਸਪ੍ਰਿੰਕਲਰ ਨਹੀਂ ਲਵਾਏ ਹਲੇ ਵੀ, ਉਹ ਲਵਾ ਲਓ। ਇਹ ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ, ਬਿਮਾਰੀਆਂ ਦਾ ਬਹੁਤ ਜ਼ਿਆਦਾ ਕਾਰਨ ਹੈ ਜਿਹੜੀ ਸੁੱਕੀ ਗਰਮੀ ਹੈ। ਇਸ ਮੌਸਮ 'ਚ ਸਪ੍ਰਿੰਕਲਰ ਜ਼ਿਆਦਾ ਕੰਮ ਕਰਦੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਜਿਨ੍ਹਾਂ 'ਚੋਂ ਮੋਟਾ ਪਾਣੀ ਗਿਰਦਾ ਹੈਗਾ। ਉਹਦੇ ਨਾਲ ਕੀ ਹੁੰਦਾ ਵੀ ਮੋਟਾ ਪਾਣੀ ਜਿਹੜਾ ਹੈਗਾ ਪਸ਼ੂਆਂ ਦੇ ਉੱਪਰ ਗਿਰਨਾ ਚਾਹੀਦਾ। ਸਪ੍ਰਿੰਕਲਰ ਜਾਂ ਸ਼ੋਵਰ ਇਹਨੂੰ ਅਸੀਂ ਕਹਿ ਦਿੰਦੇ ਹਾਂ। ਇਹ ਪਾਣੀ ਜਿਹੜਾ ਹੈਗਾ ਪਸ਼ੂ ਦੀ ਪੂਛ ਅਤੇ ਪਸ਼ੂ ਦੀ ਗਰਦਨ ਦੇ ਵਿਚਾਲੇ ਜਿਹੜਾ ਗਿਰਨਾ ਚਾਹੀਦਾ ਪਾਣੀ, ਉਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ। ਰੀੜ੍ਹ ਦੀ ਹੱਡੀ 'ਤੇ ਜਿਹੜਾ ਪਾਣੀ ਗਿਰਦਾ ਉਹਦੇ ਨਾਲ ਪਸ਼ੂ ਦਾ ਟੈਂਪਰੇਚਰ ਜਿਹੜਾ ਹੁੰਦਾ, ਕਈ ਵਾਰੀ ਗਰਮੀ ਕਰਕੇ 105, 106, 107 ਹੋ ਜਾਂਦਾ ਜਿਹੜਾ, ਉਹ ਬੜੀ ਜਲਦੀ ਨੋਰਮਲ ਰਹਿੰਦਾ। ਉਹਦੇ ਨਾਲ ਕੀ ਹੁੰਦਾ, ਪਸ਼ੂ ਖਾਂਦਾ ਜ਼ਿਆਦਾ ਹੈ। ਜੇ ਜ਼ਿਆਦਾ ਖਾਊਗਾ ਪਸ਼ੂ ਤਾਂ ਉਹਦੇ ਨਾਲ ਜਿਹੜਾ ਹੈਗਾ ਦੁੱਧ ਦੀ ਜਿਹੜੀ ਹੈਗੀ ਮਾਤਰਾ ਵੀ ਸਹੀ ਰਹੂਗੀ, ਦੁੱਧ ਦੀ ਜਿਹੜੀ ਫੈਟ ਅਤੇ ਗ੍ਰੈਵਿਟੀ ਵੀ ਸਹੀ ਰਹੂਗੀ। ਦੂਜੇ ਨੰਬਰ 'ਤੇ ਕੀ ਹੈ ਵੀ ਜਿਹੜੇ ਫੋਗਰ ਨੇ, ਬਹੁਤ ਸਾਰੇ ਲੋਕ ਫੋਗਰ ਲਵਾਉਂਦੇ ਆ। ਫੋਗਰ ਕੀ ਹੈ, ਜਦੋਂ ਅੱਜ ਕੱਲ੍ਹ ਜਿਹੜੀ ਸੁੱਕੀ ਹਵਾ ਚੱਲ ਰਹੀ ਹੈ, ਗਰਮ ਹਵਾ ਚੱਲ ਰਹੀ ਹੈ ਜਿਹੜੀ, ਉਹ ਬਹੁਤ ਵਾਰੀ ਫੋਗਰਾਂ ਦੇ ਪਾਣੀ ਨੂੰ ਉਡਾ ਕੇ ਸ਼ੈੱਡ ਤੋਂ ਬਾਹਰ ਲੈ ਜਾਂਦੀ ਹੈ ਔਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਇਸ ਕਰਕੇ ਦੇਖ ਕੇ ਲਾਓ। ਹਲੇ ਸਮਾਂ ਸਪ੍ਰਿੰਕਲਰ ਦਾ ਹੀ ਹੈ, ਪਰ ਟਾਈਮਰ ਜ਼ਰੂਰ ਲਾਓ ਤਾਂ ਕਿ ਚਿੱਕੜ ਨਾ ਹੋਵੇ। ਘੱਟੋ ਘੱਟ ਜਿਹੜਾ 1 ਮਿੰਟ ਜੇ ਤੁਹਾਡਾ ਸਪ੍ਰਿੰਕਲਰ ਚੱਲਦਾ ਤਾਂ 3 ਮਿੰਟ ਉਹ ਬੰਦ ਰਹਿਣਾ ਚਾਹੀਦਾ ਅਤੇ ਪੱਖੇ ਜ਼ਰੂਰ ਚੱਲਣੇ ਚਾਹੀਦੇ। ਪੱਖੇ ਹਮੇਸ਼ਾ ਸਾਈਡਾਂ ਵਾਲੇ ਜਿਹੜੇ ਹੈਗੇ ਫਰਾਟੇ ਪੱਖੇ ਹੋਣੇ ਚਾਹੀਦੇ ਹੈ। ਤੀਜੇ ਨੰਬਰ 'ਤੇ ਹੈਗਾ ਪਾਣੀ। ਪੀਣ ਵਾਲਾ ਪਾਣੀ ਜਿਹੜਾ ਹੈਗਾ, ਦੇਖੋ ਉਹ 'ਚ ਪਹਿਲੀ ਗੱਲ ਧੁੱਪ ਨਹੀਂ ਪੈਣੀ ਚਾਹੀਦੀ। ਤਾਜ਼ਾ ਠੰਡਾ ਪਾਣੀ ਪਸ਼ੂਆਂ ਨੂੰ 24 ਘੰਟੇ ਮਿਲਣਾ ਚਾਹੀਦਾ ਹੈ। ਪਾਣੀ ਦੇ ਡਰੰਮ ਜਿਹੜੇ ਹੈਗੇ, ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰੰਮ ਰੱਖੋ। ਅੱਜ ਕੱਲ੍ਹ ਆਮ ਪਸ਼ੂ ਨੂੰ 125, 150 ਲੀਟਰ ਪਾਣੀ ਚਾਹੀਦਾ, ਚੰਗੀਆਂ ਗਾਵਾਂ ਮੱਝਾਂ ਨੂੰ 150, 200 ਲੀਟਰ ਤੱਕ ਵੀ ਪਾਣੀ ਚਾਹੀਦਾ।
ਪਾਣੀ ਜੇ 150-200 ਲੀਟਰ ਤੱਕ ਪਸ਼ੂ ਪੀਊਗਾ, ਮੰਨ ਲਓ ਹਰ ਘੰਟੇ ਬਾਅਦ ਪਸ਼ੂ ਨੇ ਪਾਣੀ ਪੀਣਾ, ਤਾਂ ਤੁਸੀਂ ਆਪੇ ਦੇਖੋਗੇ ਵੀ ਪਸ਼ੂ ਦਾ ਗੋਹਾ ਵੀ ਨਰਮ ਰਹੂਗਾ। ਜੇ ਗੋਹਾ ਸਖਤ ਨਹੀਂ ਹੋਊਗਾ, ਹਜਮਾ ਸਹੀ ਰਹੂਗਾ ਪਸ਼ੂ ਦੇ ਵਿੱਚ, ਤਾਂ ਉਹਦੀ ਫੈਟ ਤੇ ਗ੍ਰੈਵਿਟੀ ਆਪੇ ਸਹੀ ਰਹੂਗੀ। ਇਹ ਸਭ ਤੋਂ ਸੌਖਾ ਤਰੀਕਾ ਹੈ। ਬਹੁਤ ਸਾਰੇ ਲੋਕ ਬਹੁਤ ਸਾਰੀਆਂ ਦਵਾਈਆਂ 'ਤੇ ਪੈਸੇ ਖਰਾਬ ਕਰਦੇ ਹੈ, ਪਰ ਜੇ ਅਸੀਂ ਪਾਣੀ 24 ਘੰਟੇ ਪਸ਼ੂ ਦੇ ਅੱਗੇ ਰੱਖੋ, ਸੰਗਲ ਥੋੜ੍ਹੇ ਜਿਹੇ ਪਸ਼ੂ ਦੇ ਲੰਬੇ ਰਹਿਣ, ਤਾਂ ਕਿ ਪਸ਼ੂ ਗਰਦਨ ਆਪਣੀ ਉੱਪਰ ਤੱਕ ਚੱਕ ਰਹੇ, ਜਿਹਦੇ ਨਾਲ ਜਦੋਂ ਗਰਦਨ ਪਸ਼ੂ ਉੱਪਰ ਤੱਕ ਚੱਕੂਗਾ ਤਾਂ ਉਹਦੇ ਨਾਲ ਜੁਗਾਲੀ ਬਹੁਤ ਜ਼ਿਆਦਾ ਵੱਧਦੀ ਹੈ। ਉਸ ਤੋਂ ਬਾਅਦ ਕੀ ਹੈ, ਦੇਖੋ ਵੀ ਜਿਹੜੀ ਪੇਟ ਦੀ ਪੀਐਚ ਹੈ, ਐਸਿਡੋਸਿਸ ਹੈ, ਜਿਹੜਾ ਤੇਜ਼ਾਬੀਪਣ ਹੈ, ਉਹਨੂੰ ਸਹੀ ਰੱਖਣ ਵਾਸਤੇ ਬਫਰ ਦਾ ਬਹੁਤ ਵੱਡਾ ਰੋਲ ਹੈ। ਬਫਰ ਜਿਹੜਾ ਹੈਗਾ, ਬਹੁਤ ਸਾਰੇ ਲੋਕ ਮਿੱਠੇ ਸੋਡੇ ਨੂੰ ਬਫਰ ਕਹਿੰਦੇ ਰਹਿੰਦੇ ਆ। ਗਰਮੀਆਂ 'ਚ ਸੋਡੀਅਮ ਅਤੇ ਪੋਟਾਸ਼ੀਅਮ ਦੋਨਾਂ ਦੀ ਘਾਟ ਹੈ ਜਿਹੜੀ, ਉਹ ਖਰਾਬ ਕਰਦੀ ਹੈ। ਸੋਡੀਅਮ ਮਿਲ ਜਾਂਦਾ ਹੈ ਨਮਕ ਤੋਂ, ਜਿਹੜੇ ਲੋਕ ਆਇਓਡਾਈਜ਼ਡ ਨਮਕ ਵਰਤਦੇ ਹੈ, ਉਹ ਸੋਡੀਅਮ ਤੋਂ ਇਲਾਵਾ ਹੋਰ ਬਹੁਤਾ ਕੁਛ ਨਹੀਂ ਹੁੰਦਾ ਹੈਗਾ। ਪੋਟਾਸ਼ੀਅਮ ਜਿਹੜਾ ਹੈਗਾ, ਉਹਦੇ ਵਾਸਤੇ ਸਾਨੂੰ ਕਾਲਾ ਨਮਕ ਪਾਉਣਾ ਪੈਂਦਾ ਜਾਂ ਫਿਰ ਪੋਟਾਸ਼ੀਅਮ ਕਾਰਬੋਨੇਟ। ਬਫਰ ਦੇ ਵਿੱਚ ਜਿਹੜਾ ਹੁੰਦਾ ਵੀ ਦੇਖੋ, ਅਕਸਰ ਮਿੱਠਾ ਸੋਡਾ ਹੁੰਦਾ 70%, 15-20%, ਮਤਲਬ ਕਿ ਮਿੱਠੇ ਸੋਡੇ ਤੋਂ ਤੀਜਾ ਹਿੱਸਾ ਉਹਦੇ ਵਿੱਚ ਅਕਸਰ ਮੈਗਨੀਸ਼ੀਅਮ ਆਕਸਾਈਡ ਹੁੰਦਾ ਔਰ ਥੋੜ੍ਹਾ ਬਹੁਤਾ ਉਹ 'ਚ ਵਧੀਆ ਕੰਪਨੀਆਂ ਜਿਹੜੀਆਂ ਹੈਗੀਆਂ, ਰੈੱਡ ਐਲਗੀ ਹੈਗੀਆਂ, ਉਹ ਪਾਉਂਦੀਆਂ ਜਾਂ ਹੋਰ ਕੈਮੀਕਲ ਪਾਉਂਦੀਆਂ। ਵਧੀਆ ਬਫਰ ਅਕਸਰ 70, 80 ਜਾਂ 100 ਰੁਪਏ ਕਿੱਲੋ ਤੱਕ ਪੈਂਦਾ, ਪਰ ਜੇ ਤੁਸੀਂ ਇਹ 100 ਗ੍ਰਾਮ ਸਵੇਰੇ ਸ਼ਾਮ ਪਾਉਣੇ ਵਧੀਆ ਪਸ਼ੂ ਨੂੰ, ਤਾਂ ਤੁਹਾਡੇ ਪਸ਼ੂ ਦੀ ਫੈਟ ਗ੍ਰੈਵਿਟੀ ਜਲਦੀ ਨਹੀਂ ਟੁੱਟਦੀ ਹੈਗੀ। ਇਹਦੇ ਨਾਲ ਤੁਸੀਂ 5 ਤੋਂ 10 ਗ੍ਰਾਮ ਲਾਈਵ ਜੀਸ ਜੇ ਪਾਉਣੇ ਹੋ ਤੇ ਜੇ ਪਸ਼ੂ ਨੂੰ ਪਾਣੀ ਪੂਰਾ ਮਿਲਦਾ ਤਾਂ ਤੁਹਾਡੀ ਫੈਟ ਗ੍ਰੈਵਿਟੀ ਸਹੀ ਰਹੂਗੀ। ਬਹੁਤ ਸਾਰੇ ਲੋਕ ਪਾਊਡਰਾਂ ਦੇ ਦੁਆਲੇ ਰਹਿੰਦੇ ਵੀ ਜੀ ਪਾਊਡਰ ਪਾ ਲਓ, ਆਹ ਪਾਊਡਰ ਪਾ ਲਓ, ਫੈਟ ਵਧਾਉਣ ਵਾਲੇ ਪਾਊਡਰ ਪਾ ਲਓ, ਜਾਂ ਕੋਈ ਇਲੈਕਟ੍ਰੋਲਾਈਟ ਜਿਹੜੇ ਹੈਗੇ, ਅੱਜ ਕੱਲ੍ਹ ਬੜੇ ਢੋਲੀਆਂ ਕਿੰਨੀਆਂ ਆਉਂਦੀਆਂ ਇਲੈਕਟ੍ਰੋਲਾਈਟ ਵਾਲੀਆਂ ਗਰਮੀ ਤੋਂ ਬਚਾਉਣ ਵਾਸਤੇ। ਕੋਈ ਖਾਸ ਗੱਲ ਨਹੀਂ ਹੈਗੀ, ਜਿਹੜੀਆਂ ਢੋਲੀਆਂ ਨੇ ਇਹਨਾਂ 'ਚ ਖੰਡ ਜਾਂ ਗਲੂਕੋਸ ਘੋਲਿਆ ਹੁੰਦਾ, ਬਾਕੀ ਇਹਦੇ 'ਚ ਨਮਕ ਹੁੰਦਾ। ਜਿਵੇਂ ORS ਦੀਆਂ ਪੁੜੀਆਂ ਆਉਂਦੀਆਂ ਹੈਗੀਆਂ, ਉਹੀ ਮੇਨ ਇਹ 'ਚ ਘੋਲੀਆਂ ਹੁੰਦੀਆਂ। ਬਹੁਤ ਕੋਈ ਲੰਬਾ ਚੌੜਾ ਇਹ 'ਚ ਉਹ ਨਹੀਂ ਹੈਗਾ, ਬਹੁਤ ਸਸਤਾ ਸਮਾਨ ਹੁੰਦਾ ਜਿਹੜਾ ਤੁਸੀਂ ਘਰੇ ਆਰਾਮ ਨਾਲ ਬਣਾ ਸਕਦੇ ਹੋ। ਉਹ 'ਚ ਕਾਲਾ ਨਮਕ ਹੈ ਮੇਨ ਹੈ, ਗਲੂਕੋਸ ਹੈ, ਸ਼ੱਕਰ ਪਾ ਲਓ, ਗੁੜ ਪਾ ਲਓ, ਅਤੇ ਉਹਦੇ ਨਾਲ ਤੁਸੀਂ ਕੀ ਹੈ ਵੱਧ ਤੋਂ ਵੱਧ ਜਿਹੜਾ ਹੈਗਾ ਸੋਡੀਅਮ ਅਤੇ ਪੋਟਾਸ਼ੀਅਮ, ਬਫਰ ਦੇ ਨਾਲ ਆਪਣਾ ਸੋਡੀਅਮ ਪੂਰਾ ਹੋ ਜਾਣਾ। ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ ਉਹ 100 ਤੋਂ 200 ਗ੍ਰਾਮ ਤੱਕ, 100 ਗ੍ਰਾਮ ਸਵੇਰੇ ਸ਼ਾਮ, ਆਮ ਪਸ਼ੂ ਨੂੰ 50 ਗ੍ਰਾਮ ਸਵੇਰੇ ਸ਼ਾਮ, ਉਹ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਲੋਕ ਇਹ ਦਿੰਦੇ ਨਹੀਂ ਹੈਗੇ। ਪੇਟ ਦੇ ਤੇਜ਼ਾਬੀਪਨ ਨਾਲ ਦੇਖੋ ਕੀ ਹੁੰਦਾ ਵੀ ਪੇਟ 'ਚ ਜ਼ਖਮ ਹੁੰਦੇ ਆ, ਪਸ਼ੂ ਮੂੰਹ ਖੋਲ੍ਹ ਕੇ ਸਾਹ ਲੈਂਦਾ, ਜਦੋਂ ਪਸ਼ੂ ਮੂੰਹ ਖੋਲ੍ਹ ਕੇ ਸਾਹ ਲੈਂਦਾ, ਇਹੋ ਜਿਹੀ ਗਰਮੀ 'ਚ ਵੈਸੇ ਸਾਹ ਪਸ਼ੂ ਦਾ ਔਖਾ ਹੋ ਜਾਂਦਾ, ਤਾਂ ਉਹ 'ਚ ਪ੍ਰੋਬਲਮਾਂ ਬਹੁਤ ਜ਼ਿਆਦਾ ਵੱਧਦੀਆਂ। ਇਸ ਕਰਕੇ ਬਫਰ, ਲਾਈਵ ਯੀਸਟ ਅਤੇ ਪੋਟਾਸ਼ੀਅਮ ਇਹ ਦੇਣਾ ਬਹੁਤ ਜ਼ਰੂਰੀ ਹੈ। ਬਾਕੀ ਉਸ ਤੋਂ ਬਾਅਦ ਹੈਗਾ ਦੇਖੋ ਖੂਨ ਦੀ ਕਮੀ। ਜਿਹੜੇ ਪਸ਼ੂਆਂ ਦੇ ਵਿੱਚ ਬੁਖਾਰ ਹੁੰਦਾ ਗਰਮੀ ਦੇ ਵਿੱਚ, ਚਿਚੜਾਂ ਦਾ ਬੁਖਾਰ ਹੁੰਦਾ, ਜਾਂ ਜਿਹੜੇ ਲੋਕ ਵੜੇਵਿਆਂ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਆ, ਉੱਥੇ ਖੂਨ ਦੀ ਕਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਖੂਨ ਦੀ ਕਮੀ ਕਰਕੇ ਪਸ਼ੂ ਦੇ ਵਿੱਚ ਅਕਸਰ ਮੈਸਟਾਈਟਸ ਹੋ ਜਾਂਦੀ ਹੈ, ਐਨਾਪਲਾਜ਼ਮਾ ਜਿਵੇਂ ਪੀਲੀਆ ਰੋਗ ਦੇ ਵਿੱਚ ਹੁੰਦਾ। ਔਰ ਜਿਹੜੇ ਪਸ਼ੂ 'ਚ ਮੈਸਟਾਈਟਸ ਹੋ ਜਾਂਦੀ ਹੈ, ਥਣ ਰੋਗ ਹੋ ਜਾਂਦਾ ਹੈ, ਭਾਵੇਂ ਉਹ ਬਾਹਰੋਂ ਸੋਜ ਨਹੀਂ ਆਉਂਦੀ, ਦੁੱਧ ਘਟਦਾ ਸਿਰਫ, ਪਰ ਦੁੱਧ ਦੀ ਪੀਐਚ ਵੱਧ ਜਾਂਦੀ ਹੈ ਅਤੇ ਦੁੱਧ ਪਤਲਾ ਹੋ ਜਾਂਦਾ। ਔਰ ਇਹ ਜਿਹੇ ਦੁੱਧ ਦੀ ਫੈਟ ਅਤੇ ਗਰੈਵਿਟੀ ਦੋਨੇ ਘੱਟ ਜਾਂਦੀ ਹੈ। ਸਹੀ ਹੱਲ ਕੀ ਹੈ ਇਹਦਾ? CBC test ਕਰਾਉਣਾ। CBC test ਕਰਾ ਕੇ ਦੇਖਣਾ ਉਹਦਾ ਕਾਰਨ ਕੀ ਹੈ। ਇਹਦੇ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਦੱਸੀ ਹੈ ਵੀ ਚਿਚੜਾਂ 'ਚ ਐਨਾਪਲਾਜ਼ਮਾ ਹੈ, ਬਵੇਸ਼ੀ ਹੈ, ਜਿਵੇਂ ਲਹੂ ਮੂਤਣਾ ਹੈਗਾ, ਥਲੇਰੀਆ ਹੈਗਾ, ਕਨੇਡੂ ਰੋਗ ਹੈ, ਜਾਂ ਸਰਾ ਹੈ ਮੱਝਾਂ ਦੇ ਵਿੱਚ। ਮੱਝਾਂ 'ਚ ਉੱਥੇ ਫੈਟ ਗਰੈਵਿਟੀ ਬਹੁਤ ਜ਼ਿਆਦਾ ਟੁੱਟਦੀ ਹੈ ਜਿੱਥੇ ਰੂੜੀਆਂ ਬਹੁਤ ਜ਼ਿਆਦਾ ਨੇੜੇ ਹੁੰਦੀਆਂ ਅਤੇ ਮੱਖੀ ਮੱਛਰ ਬਹੁਤ ਜ਼ਿਆਦਾ ਹੁੰਦਾ ਹੈਗਾ। ਅਗਲਾ ਜਿਹੜਾ ਕਾਰਨ ਹੈ, ਬਹੁਤ ਵੱਡਾ ਕਾਰਨ ਹੈ ਜਿਹੜਾ ਹੈਗਾ, ਉਹ ਵੀ ਬਹੁਤ ਜ਼ਰੂਰੀ ਹੈ ਜਿਹੜਾ, ਉਹ ਹੈਗਾ ਵੀ ਜਿਹੜੇ ਲੋਕ ਗਰਮੀਆਂ ਦੇ ਵਿੱਚ ਟੌਕਸਿਨ ਬਾਈਂਡਰ ਨਹੀਂ ਵਰਤਦੇ ਹੈਗੇ। ਗਰਮੀਆਂ ਦੇ ਵਿੱਚ ਵੀ ਦੇਖੋ ਭਾਵੇਂ ਦੁੱਧ ਘੱਟ ਜਾਂਦਾ, ਪਰ ਟੌਕਸਿਨ ਬਾਈਂਡਰ ਦੀ ਵਰਤੋਂ ਬਹੁਤ ਜ਼ਰੂਰੀ ਹੈ, ਖਾਸ ਕਰਕੇ ਵਧੀਆ ਕੁਆਲਿਟੀ ਦਾ ਟੌਕਸਿਨ ਬਾਈਂਡਰ, ਕਿਉਂਕਿ ਜਿੰਨੇ ਵੀ ਜ਼ਹਿਰੀਲੇ ਤੱਤ ਨੇ, ਭਾਵੇਂ ਉਹ ਮੱਕੀ ਦੇ ਅਚਾਰ ਤੋਂ ਆਉਂਦੇ ਆ, ਭਾਵੇਂ ਪਾਣੀ ਤੋਂ, ਭਾਵੇਂ ਤੂੜੀ ਤੋਂ, ਗਰਮੀਆਂ 'ਚ ਇਹਨਾਂ ਦਾ ਅਸਰ ਬਹੁਤ ਜ਼ਿਆਦਾ ਵੱਧ ਜਾਂਦਾ। ਉਹ ਕਿਉਂ ਹੁੰਦਾ ਵੀ ਜਿੰਨਾ ਪੇਟ ਦਾ ਤੇਜ਼ਾਬੀਪਣ ਜ਼ਿਆਦਾ ਰਹੂਗਾ, ਉਨਾ ਹੀ ਜਿਹੜੇ ਜ਼ਹਿਰੀਲੇ ਤੱਤ ਜ਼ਿਆਦਾ ਅਸਰ ਕਰਨਗੇ, ਔਰ ਜਿੰਨੇ ਜ਼ਹਿਰੀਲੇ ਤੱਤਾਂ ਦਾ ਅਸਰ ਜ਼ਿਆਦਾ ਹੋਊਗਾ, ਉਨੀ ਪਸ਼ੂ ਦੀ ਜਿਹੜੀ ਹੈਗੀ ਲਿਵਰ ਦੀ ਕੰਮ ਕਰਨ ਦੀ ਕਪੈਸਿਟੀ ਘਟੂਗੀ ਅਤੇ ਉਹਦੇ ਨਾਲ ਫੈਟ ਗਰੈਵਿਟੀ ਟੁੱਟਣੀ ਟੁੱਟਣੀ ਹੈ। ਕੋਈ ਭੁੱਖ ਵਾਲੀਆਂ ਦਵਾਈਆਂ ਦੇਣ ਦੀ ਲੋੜ ਨਹੀਂ ਬਿਨਾਂ ਮਤਲਬ। ਇਹਦੇ ਵਿੱਚ ਵਧੀਆ ਕੁਆਲਿਟੀ ਦਾ ਟੌਕਸਿਨ ਬਾਈਂਡਰ ਜਿਹੜਾ ਹੈਗਾ ਉਹ ਕੰਮ ਕਰੂਗਾ, ਪਰ ਟੌਕਸਿਨ ਬਾਈਂਡਰ ਉਦੋਂ ਕੰਮ ਕਰੂਗਾ ਜਦੋਂ ਬਫਰ ਵਧੀਆ ਕੁਆਲਿਟੀ ਦਾ ਹੋਊਗਾ। ਬਾਕੀ ਦੇਖੋ ਕੀ ਹੈ, ਜਦੋਂ ਵੀ ਆਪਾਂ ਫੈਟ ਗਰੈਵਿਟੀ ਚੈੱਕ ਕਰਾਉਣੇ ਆ, ਭਾਵੇਂ ਤੁਸੀਂ ਸਰਕਾਰੀ ਸੁਸਾਇਟੀਆਂ ਨੂੰ ਦੁੱਧ ਪਾਉਂਦੇ ਹੋ, ਭਾਵੇਂ ਪ੍ਰਾਈਵੇਟ ਨੂੰ ਪਾਉਂਦੇ, ਭਾਵੇਂ ਦੋਧੀ ਨੂੰ ਪਾਉਂਦੇ ਹੋ, ਬਿਊਟਾਰੋਮੀਟਰ ਅਤੇ ਇਲੈਕਟ੍ਰੋਮੀਟਰ ਜਿਹੜੇ ਹੈਗੇ ਆਮ ਇਹ ਇਹਨਾਂ 'ਚ ਗੜਬੜ ਪਾਈ ਜਾਂਦੀ ਹੈ। ਅਲਕੋਹਲ ਦੀ ਜਿਹੜੀ ਹੈਗੀ ਕੁਆਲਿਟੀ 'ਚ ਆਮ ਗੜਬੜ ਪਾਈ ਜਾਂਦੀ ਹੈ, ਸਾਰੇ ਕਿਤੇ ਹੈ, ਆਮ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਸੋ ਅਲਕੋਹਲ ਦੀ ਕੁਆਲਿਟੀ ਜਿੰਨੀ ਹਲਕੀ ਹੋਊਗੀ, ਉਨੀ ਦੁੱਧ 'ਚੋਂ ਫੈਟ ਉਹਨੇ ਘੱਟ ਕੱਢਣੀ ਹੈ ਅਤੇ ਘੱਟ ਮਿਣਨੀ ਹੈ। ਬਿਊਟਾਰੋਮੀਟਰ ਜਿਹੜੇ ਹੁੰਦੇ ਆ, ਉਹ ਵੀ ਬੜੇ ਵਾਰੀ ਉਹਨਾਂ ਦੇ ਸਾਈਜ਼ ਦਾ ਫਰਕ ਹੁੰਦਾ। ਇੱਦਾਂ ਹੀ ਇਲੈਕਟ੍ਰੋਮੀਟਰ ਹੈ, ਜਿਹਨੂੰ ਲਾਟੂ ਕਹਿ ਦਿੰਦੇ ਆ। ਲਾਟੂ ਵੀ ਜਿਹੜੇ ਹੈਗੇ ਜੇ ਉਹ ਸਹੀ ਨਹੀਂ ਹੋਣਗੇ ਤਾਂ ਬਹੁਤ ਜ਼ਿਆਦਾ ਜੇ ਡੁੱਬੂਗਾ ਵਿੱਚ ਤਾਂ ਉਹਨੇ ਗ੍ਰੈਵਿਟੀ ਘੱਟ ਦੇਣੀ ਹੈ। ਸੋ ਬਾਕੀ ਇਹ ਹੁੰਦਾ ਵੀ ਫੈਟ ਗ੍ਰੈਵਿਟੀ ਖਾਸ ਕਰਕੇ ਚੈੱਕ ਕਰਨ ਲੱਗੇ ਦੁੱਧ ਨੂੰ, ਤਾਜ਼ੇ ਦੁੱਧ ਨੂੰ ਥੋੜ੍ਹਾ ਜਿਹਾ ਠੰਡਾ ਕਰਨਾ ਜ਼ਰੂਰੀ ਹੁੰਦਾ, ਉਹਦੇ ਨਾਲ ਉਹਦੀ ਜਿਹੜੀ ਗ੍ਰੈਵਿਟੀ ਹੈ ਜ਼ਿਆਦਾ ਵਧੀਆ ਹੁੰਦੀ ਹੈ।
ਇਹ ਮਸਲੇ ਜਿਹੜੇ ਹੈਗੇ 100% ਖੁਰਾਕ ਨਾਲ ਸੰਬੰਧਿਤ ਨੇ। ਹਾਂ, ਤੁਹਾਡੀ ਆਪਦੀ ਜਾਗਰੂਕਤਾ ਵੀ ਚਾਹੀਦੀ ਹੈ। ਇਹਨਾਂ ਦਾ ਦਵਾਈਆਂ ਨਾਲ ਕੋਈ ਹੱਲ ਨਾ ਹੋ ਸਕਦਾ, ਨਾ ਹੋਣਾ। ਅਗਲੇ ਵਾਰੀ ਆਪਾਂ ਜੀ ਲੰਗੜੇਪਨ ਬਾਰੇ ਗੱਲ ਕਰਾਂਗੇ ਇਸੇ ਵਿਸ਼ੇ ਦੇ ਵਿੱਚ। ਬਹੁਤ ਸਾਰੇ ਪਸ਼ੂ ਪਾਲਕਾਂ ਨੇ ਪੁੱਛਿਆ, ਅਗਲੇ ਹਫਤੇ ਉਹਦੇ ਬਾਰੇ ਗੱਲ ਕਰਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।